ਲਓ ਵੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਵਲੌਗ ਦੇ ਵਿੱਚ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਆ ਬਾਈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਭਰਾਵੋ ਆਪਣੀ ਆਹ ਦੇਖ ਸਕਦੇ ਹੋ ਵੀ ਝੋਨਾ ਜਿਹੜਾ ਪੂਛਾ ਇਹ, ਤੇ ਇਹਦੇ ਉੱਪਰ ਆਪਾਂ ਸਪਰੇਅ ਕਰ ਰਹੇ ਹਾਂ। ਤੇ ਇੱਧਰ 26 ਆ ਜਾਂਦੀ ਆ, 26 ਆਪਣੀ ਤਕਰੀਬਨ 20 ਕੁ ਦਿਨ ਤੱਕ ਵੱਢੀ ਜਾਊਗੀ। ਉੱਧਰ ਲਾਲੀ ਕਰ ਰਹੇ ਹਾਂ ਸਪਰੇਅ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਦਵਾਈਆਂ ਅੱਜ ਤੇਲੇ ਤੋਂ ਕਿਹੜੀ ਪਾ ਰਹੇ ਹਾਂ, ਸੁੰਡੀ ਤੋਂ ਕਿਹੜੀ ਪਾ ਰਹੇ ਹਾਂ, ਉੱਲੀ ਤੋਂ ਕਿਹੜੀ ਪਾ ਰਹੇ ਹਾਂ। ਕਿਉਂਕਿ ਪਹਿਲੀ ਸਪਰੇਅ ਆ, ਜੇ ਆਪਾਂ ਪਹਿਲੀ ਸਪਰੇਅ ਵਧੀਆ ਕਰ ਦਾਂਗੇ ਫਿਰ ਮਗਰੋਂ ਤਾਂ ਤੇਲੇ ਦੀ ਰਹਿ ਜਾਊਗੀ, ਤੇ ਤੇਲੇ ਦੀ ਆਪਾਂ ਬਾਅਦ ਚੋਂ ਕਰ ਦਾਂਗੇ। ਤੇ ਆਹ ਗੋਲਡ ਸਟਾਰ ਆ ਗਿਆ, ਜਿਵੇਂ ਇਹ ਆਪਣਾ ਸਟਿੱਕਰ ਆ ਗਿਆ, ਤੇ ਇਹ ਆਪਣਾ ਤੇ ਆਹ ਸੁੰਡੀ ਤੋਂ ਆ ਗਈ, ਤੇ ਇੱਧਰ ਚੈਸ ਆ ਗਈ ਤੇਲੇ ਵਾਸਤੇ।
ਚੈਸ ਆ ਗਈ ਆ ਵੀ ਆ ਥਾਇਆ ਆਪਣਾ, ਇਹ ਵੀ ਆ ਇਹਦੇ ਲਈ ਤੇਲੇ ਲਈ ਇਹ ਜਦੇ ਮਾਰ ਦਿੰਦਾ ਜੇ ਮਾੜਾ ਮੋਟਾ ਦਾਣਾ ਹੋਊਗਾ। ਤੇ ਐਮੀ ਸਟਾਰ ਆ ਗਈ, ਐਮੀ ਸਟਾਰ ਟੌਪ।
ਇਹ ਐਮਈ ਸਟਾਰ ਆ ਗਿਆ ਬਈ।
ਤੇ ਆ NPK ਆ, ਪੋਟਾਸ਼।
ਇਹ NPK potash ਆਪਣੀਆਂ ਘਾਟਾਂ ਪੂਰੀਆਂ ਕਰਦਾ, ਮਤਲਬ ਵੀ ਇਹ ਕੋਈ ਕਈ ਪਾ ਦਿੰਦੇ ਨੇ, ਕਈ ਪਾਉਂਦੇ ਨਹੀਂ ਹੈਗੇ ਭਰਾਵੋ।
NPK
ਇਹਦਾ ਰਿਜ਼ਲਟ ਬਹੁਤ ਵਧੀਆ।
ਇਹ ਵੈਸੇ ਜ਼ਰੂਰੀ ਆ ਆਪਣਾ ਦਾਣਾ ਜਦੋਂ ਆ ਹੁੰਦਾ ਪੈਪ ਚ ਆ ਗਈ ਜਦੇ ਕਰ ਦੇਵੇ।
ਹਾਂ, ਜਿਵੇਂ ਪੂਛ ਆ ਆਪਣੇ,
ਆ BLB flat ਲਈ ਕੁੜੀਆਂ ਫਲੈਟ ਲਈ ਆ ਵੈਕਟਰੋ ਪਲੱਸ ਫਲੈਟ ਆ ਜਾਂਦੀ ਹੈ ਜਿਵੇਂ BLB ਉੱਪਰ ਉਹ ਨਹੀਂ ਹੁੰਦਾ ਪੀਲਾ ਜਿਹਾ, ਉਹਦੇ ਕਰਕੇ ਆ।
ਇਹ ਕਾਹਦੇ ਵਾਸਤੇ ਆ? ਹਾਂ, ਤੇ ਜਿਹੜਾ ਆਹ ਤੁਸੀਂ ਦੇਖ ਸਕਦੇ ਹੋ ਵੀ ਚੈਸ ਮਤਲਬ 20 ਵਿੱਘੇ ਵਿੱਚ, ਇਹ 20 ਵਿੱਘੇ ਦੀ ਆ ਹਨਾ।
ਆਹ ਸਟਿੱਕਰ ਆ।
ਤੇ ਚੈਸ ਮਿੱਤਰੋ ਇਹ 20 ਵਿੱਘੇ ਦੀ ਆ ਜਾਂਦੀ ਆ। ਇਹ ਅੱਧਾ ਕਿਲੋ ਚੈਸ ਆ ਗਈ, ਮਤਲਬ ਵੀ ਇਹ ਆਪਣਾ 20-25 ਦਿਨ ਇਹਦਾ ਰਿਜ਼ਲਟ ਰਹਿੰਦਾ। ਤੇ ਜਿਹੜਾ ਨਾਲ ਦੀ ਨਾਲ ਤੇਲਾ ਮਾਰਨਾ ਉਹ ਮਿੱਤਰੋ ਇਹਨੇ ਮਾਰਨਾ, ਇਹ ਥਾਇਆ ਆ ਜਾਂਦਾ। ਤੇ ਇਹ ਵੀ ਆਪਣਾ ਤੇਲੇ ਵਾਸਤੇ ਹੀ ਆ, ਜਿਵੇਂ ਤੇਲਾ ਨਾਲ ਦੀ ਨਾਲ ਤੁਰਤ ਤੇ ਮਾਰਨ ਵਾਲਾ, ਉਹ ਆਹ ਕੰਮ ਕਰਦੀ ਆ। ਤੇ ਇਹ ਆਪਾਂ ਕਿੱਲੇ ਦੀ ਆਪਾਂ ਮਿੱਤਰੋ 100 ਗ੍ਰਾਮ ਪਾ ਦਿੰਨੇ ਆ।
ਆਹ ਹੋ ਆ ਐਮੀ ਸਟਾਰ ਟੌਪ ਹੈ, ਅਜੋਕਸੀਟ੍ਰੋਬਿਨ ਤੇ ਡਿਫੈਨਕੋਲੋਜ਼ੋਨ, ਇਹ ਚ ਦੋ ਸਾਲਟ ਨੇ।
ਇਹ ਕਾਹਦੇ ਵਾਸਤੇ ਆ ਜਾਂਦਾ?
ਇਹ ਉੱਲੀ ਵਾਸਤੇ ਐਮੀ ਸਟਾਰ ਟੌਪ।
ਇਹ ਉੱਲੀ ਵਾਸਤੇ। ਜਿਵੇਂ ਭਰਾਵੋ ਪਹਿਲਾਂ ਤਾਂ ਮੀਂਹ ਨੇ ਉੱਲੀ ਦਾ ਝਾੜਤੀ, ਪਰ ਜਿਹੜੀ ਮਾੜੀ ਮੋਟੀ ਰਹਿ ਗਈ ਤਾਂ ਉਹ ਇਹਨੇ, ਕਿਉਂਕਿ ਇਹ ਧੁੱਪ ਦੇ ਵਿੱਚ ਉੱਲੀ ਜਿਵੇਂ ਪੈ ਜਾਂਦੀ ਆ ਆਪਣੇ, ਇਹ ਧੁੱਪ ਦੇ ਵਿੱਚ ਪੈ ਜਾਂਦਾ।
ਪਾਣੀ ਖੜਾ ਜਿਵੇਂ ਹੁਣ ਮੀਂਹ ਦਾ ਯਾਰ, ਉਹਦੇ ਨਾਲ ਉੱਲੀ ਜ਼ਿਆਦਾ ਪਾਣੀ ਉੱਲੀ ਹੋ ਜਾਂਦੀ ਹੈ, ਉੱਲੀ ਪੈ ਜਾਂਦੀ ਹੈ।
ਹਾਂ,
ਆ NPK ਆ, ਇਹ 'ਚ ਜਿੰਕ ਵੀ ਆ, ਬੋਰਨ ਵੀ ਆ, ਪੋਟਾਸ਼ ਵੀ ਆ, ਤਿੰਨੇ ਚੀਜ਼ਾਂ ਨੇ।
ਇਹਦੇ ਵਿੱਚ ਮਿੱਤਰੋ ਇਹ
ਜਿਵੇਂ ਆਪਾਂ ਨੂੰ ਬੋਰਨ ਨਾਲ NPK ਅੱਡ ਪਾਉਣਾ ਪੈਂਦਾ, ਇਹ 'ਚ ਸਾਰਾ ਕੁਝ ਵਿੱਚ ਆ।
ਮਤਲਬ 1 ਲੀਟਰ ਦੀ ਹੈ, ਕਿੰਨੇ ਵਿੱਘੇ 'ਚ ਪੈ ਜਾਂਦੀ ਹੈ ਇਹ?
ਇਹ ਲੀਟਰ 15 ਕੁ ਵਿੱਘੇ 'ਚ, 3 ਕੁ ਕਿੱਲਿਆਂ 'ਚ ਪੈ ਜਾਂਦਾ, 15 ਵਿੱਘੇ 'ਚ ਪੈ ਜਾਂਦਾ ਇਹ ਲੀਟਰ।
ਇਹ ਮਿੱਤਰੋ ਉੱਲੀ ਇਹਦੇ ਵਾਸਤੇ ਆਪਣਾ NPK ਜਿਹੜਾ ਇਹ 15 ਵਿੱਘੇ 'ਚ ਪੈ ਜਾਂਦਾ। ਤੇ ਇਹ ਕੀ ਆ ਗਿਆ?
ਆਹ ਐਮੀ ਸਟਾਰ ਆ, ਹਾਂ ਫੰਗੀਸਾਈਡ ਆ ਇਹ 25 ਦੀ ਆ, 200 ਪੈਂਦੀ ਆ ਆਪਣੀ ਕਿੱਲੇ 'ਚ।
ਇਹ ਉੱਲੀ ਵਾਸਤੇ ਆ। ਇਹ 20-25 ਵਿੱਘੇ ਦੀ ਆ ਇਹ। ਇਹ ਮਿੱਤਰੋ 200 ਪੈ ਜਾਂਦੀ ਆ, 200 ਗ੍ਰਾਮ।
ਆ ਆਪਣੀਆਂ BLB ਇਹ ਫਲੈਟ ਲਈ ਨੇ ਜਿਹੜੀਆਂ ਉਹ ਪੈ ਜਾਂਦੀਆਂ ਫਲੈਟ BLB, ਇਹ ਉਹ ਫਲੈਟ ਨੂੰ ਰੋਕਦੇ, ਜਿਵੇਂ ਉੱਪਰ ਨਹੀਂ ਹੋ ਜਾਂਦਾ ਉਹਦੇ ਲਈ ਆ।
ਇਹ ਕੀ ਕੰਮ ਕਰਦੀ ਆ? ਪੀਲਾ ਪੱਤਾ ਜਿਹਾ ਹੋ ਜਾਂਦਾ ਨੋਕ ਜੀ ਤੇ।
ਹਾਂ ਫਲੈਟ ਆ ਜਾਂਦੀ ਹੈ ਜਿਵੇਂ ਉਹ ਲੱਗ ਜਾਂਦੇ ਨੇ ਡਾਟ ਦੇ, ਉਹ ਵੀ ਫਿੱਟ ਕਰ ਦਿੰਦੀ ਆ।
ਜਿਵੇਂ ਮਿੱਤਰੋ ਦਾਣੇ ਦੇ ਵਿੱਚ ਮੀਂਹ ਨਾਲ ਡੌਟ ਜੇ ਲੱਗ ਜਾਂਦੇ ਆ ਤਾਂ ਉਹ ਇਹੀ ਕੰਮ ਕਰਦੀ ਆ।
ਉੱਪਰੋਂ ਨਹੀਂ ਪੀਲਾ ਜਿਹਾ ਹੋ ਜਾਂਦਾ ਪੱਤਾ ਇੰਨੇ ਨਾਲ ਆ ਨੂੰ
ਹਾਂ, ਸਿਰੇ ਤੋਂ ਨੋਕ ਜੀ, ਜਿਵੇਂ ਆਹ ਨੋਕਾਂ ਹੀ ਪੀਲੀਆਂ ਹੋਈਆਂ ਵੀ ਨੇ। ਤੁਸੀਂ ਆਪਣਾ ਆਹ ਦੇਖੋ ਵੀ ਜਿਵੇਂ ਆਹ ਨੋਕਾਂ ਹੋ ਜਾਂਦੀਆਂ ਨੇ ਤਾਂ ਇਹ ਉਹ ਕੰਮ ਕਰਦੀ ਆ।
ਆਹ ਵੀ ਪਾਤੀ ਆ ਚੈਸ ਤੇ ਆਪਾਂ ਪਾਈ ਆ ਚੈਸ ਉਹਨੂੰ ਤੇਲੇ ਨੂੰ ਥਾਇਆ।
ਚੈਸ ਕਿੰਨੇ ਗ੍ਰਾਮ ਪਈ ਆ ਕਿੱਲੇ ਦੀ?
ਇਹ ਪੈਂਦੇ ਦੇਖ ਲਾ ਹੁਣ ਅੱਧਾ ਕਿਲੋ 20 ਵਿੱਘੇ 4 ਕਿੱਲਿਆਂ 'ਚ ਪੈ ਗਿਆ 20 ਵਿੱਘੇ ਦਾ।
ਅੱਛਾ, ਵੀ ਅੱਧਾ ਕਿਲੋ ਦਾ ਪੈਕਟ ਇਹ ਵੀ 4 ਵਿੱਘੇ 'ਚ ਪੈ ਗਿਆ।
ਹਾਂ, 125 ਕੁ ਗ੍ਰਾਮ ਪਾਈ ਆ ਇਹ ਆਪਾਂ ਨੇ ਕਿੱਲੇ 'ਚ।
125 ਗ੍ਰਾਮ ਮਿੱਤਰੋ ਕਿੱਲੇ ਦੀ ਪਾਈ ਆ ਚੈਸ।
ਨਾਲ ਪਾਇਆ ਇਹਦੇ ਥਾਇਆ, ਇਹ 100 ਗ੍ਰਾਮ ਕਿੱਲੇ ਦਾ ਪਾ।
ਹੁਣ ਇਹਦਾ ਇਹ 100 ਗ੍ਰਾਮ ਪਾਤਾ।
ਇਹ ਜਿਹੜੇ ਮਾੜਾ ਮੋਟਾ ਦਾਣਾ ਹੋਊ, ਅਗਲਾ ਤੇਲਾ ਤਾਂ ਹੈ ਨਹੀਂ, ਜੇ ਹੋਇਆ ਮਾੜਾ ਮੋਟਾ ਦਾਣਾ ਝਾੜ ਦੂ।
ਹੂੰ
ਆਹ ਚ ਜਿੰਕ ਆ ਕਰ ਜ਼ੂਮ, ਜਿੰਕ ਤੇ ਆਪਣਾ ਬੋਰਨ,
ਹੂੰ ਜ਼ਿੰਕ ਫੋਰਟੀਫਾਈਡ ਬਾਈ, ਜ਼ਿੰਕ ਤੇ ਆਹ ਬੋਰੋਨ ਆ ਜਾਂਦੀ ਆ।
ਪੋਟਾਸ਼ ਵੀ ਆ ਜਾਂਦੀ ਇਹ 'ਚ,
ਇਹ ਪੋਟਾਸ਼ ਮਤਲਬ NPK ਪਾਉਂਦੇ ਨਹੀਂ ਹੈਗੇ ਕਈ ਭਰਾ ਦਾ ਬਾਈ, ਆਪਾਂ ਪਾ ਦਿੰਦੇ ਕਿਉਂਕਿ ਰਿਜ਼ਲਟ ਇਹਦਾ ਵਧੀਆ। ਤਕਰੀਬਨ ਜੇ ਆਪਾਂ ਇਹਨਾਂ ਦਾ ਪਾਉਂਦੇ ਨਾ, ਇਹ ਇੱਕ ਕੁਆਂਟਰ ਇੱਕ ਕਿੱਲੇ ਮਗਰ ਇੱਕ ਕੁਆਂਟਰ ਦਾ ਝਾੜ ਵਧਾ ਦਿੰਦੀਆਂ ਨੇ।
ਆ ਯੂਰੀਆ ਨਾਈਟ੍ਰੋਜਨ ਵੀ ਆ 7.20%।
ਮਤਲਬ ਇਹਦੇ ਵਿੱਚ ਮਿੱਤਰੋ ਜਿਹੜੇ ਸਾਲਟ ਆ ਜਾਂਦੇ, ਤੁਸੀਂ ਦੇਖ ਸਕਦੇ ਹੋ ਵੀ ਆਹ ਸਾਲਟ ਆ ਜਾਂਦੇ ਨੇ।
ਆ ਸਾਰੇ ਸਾਲਟ ਨੇ
ਇਹਦੇ 'ਚ ਆ ਜਾਂਦਾ ਜਿਵੇਂ ਟੋਟਲ ਨਾਈਟ੍ਰੋਜਨ ਪਰਸੈਂਟ weight ਆ ਜਾਂਦਾ ਇਹ 11% ਤੇ ਯੂਰੀਆ ਨਾਈਟ੍ਰੋਜਨ ਪਰਸੈਂਟ ਆ ਜਾਂਦਾ, ਅਮੋਨੀਕਲ ਆ ਜਾਂਦਾ ਨਾਈਟ੍ਰੋਜਨ ਵਾਟਰ ਸੋਲੇਬਲ। ਬਾਕੀ ਇਹ ਕਿਹੜੀ ਕੰਪਨੀ ਦੀ ਆ?
ਇੰਡੋ ਗਲਫ ਦੀ ਆ ਇਹ, ਇੰਡੋ ਗਲਫ ਦੀ।
ਇੰਡੋ ਗਲਫ ਦੀ। ਮਤਲਬ ਮਿੱਤਰੋ ਕੰਪਨੀਆਂ ਸਾਰੀਆਂ ਵਧੀਆ ਨੇ। ਤੇ ਇਹਦਾ ਸਾਡਾ ਲਾਲੀ ਮਾਰਾ ਮਾਰ ਕਹਿੰਦੇ ਮੇਰੇ ਵੀਰੋ, ਕਹਿੰਦੇ 20 ਪੰਪ ਮਿੱਤਰ ਨੇ ਪਹਿਲਾਂ ਕੱਢਤੇ,
ਹੁਣ ਆਪਾਂ ਮੇਰੇ ਵੀਰੋ ਆ ਨਾ ਪਾਦੀ ਕਿਤੇ, ਆ ਪਾਲੀ ਜੀ ਚ ਘੋਲਣ ਵਾਲੀ।
ਇਹ ਪਹਿਲਾਂ ਪਾਈ ਸੀਗੀ ਆਪਾਂ। ਲਓ ਵੀ ਮਿੱਤਰੋ ਤੁਹਾਨੂੰ ਘੋਲ ਬਣਾ ਕੇ ਦੱਸਦੇ ਆ ਵੀ
ਲੈ ਵੀ ਹੁਣ ਚੈਸ ਲਈ।
ਇਹ ਚੈਸ ਸਾਰੀ ਪਾਤੀ। ਇਹ ਕਿੰਨੇ ਵਿੱਘੇ ਥਾਂ ਦੀ ਆ ਗਈ ਹੁਣ?
ਇਹ 2 ਕਿੱਲਿਆਂ ਦੀ ਆ ਗਈ ਹੁਣ।
2 ਕਿੱਲਿਆਂ ਦੀ। ਤੇ ਮਿੱਤਰੋ ਪਹਿਲਾਂ ਘੋਲ ਬਣਾ ਲਿਆ ਸੀਗਾ ਪਹਿਲਾਂ, ਤੇ ਸੇਮੀਆਂ ਜਿਹੀਆਂ ਹੁੰਦੀਆਂ ਨੇ ਇਹਦੇ ਵਿੱਚ, ਸੇਮੀਆਂ ਸਾਰੀਆਂ ਘੋਲਦੀਆਂ ਹੁੰਦੀਆਂ ਨੇ।
ਦੋ ਦਾ ਪਹਿਲਾਂ ਬਣਾ ਲਿਆ ਤੀ। ਆ ਪੂੜੀ ਇਹ 3 ਪਾਈਆਂ ਨੇ ਕਿੱਲੇ ਚ ਆਪਾਂ।
ਇਹ ਤਿੰਨ ਪਾਈਆਂ ਨੇ, ਇਹ ਮਤਲਬ 50 ਗ੍ਰਾਮ ਦੀ ਹੋਣੀ ਆ ਨਾ ਇੱਕ ਪੌੜੀ
ਹਾਂ, ਕੋਈ 2 ਵੀ ਪਾ ਦਿੰਦਾ, 1 ਵੀ ਪਾ ਦਿੰਦਾ, ਆਪਾਂ 3 ਪਾਈਆਂ ਨੇ। 100 ਗ੍ਰਾਮ ਦੀ ਆ,
ਇੱਕ ਕਿੱਲੇ ਦੀਆਂ। ਮਿੱਤਰੋ ਤੁਸੀਂ ਦੇਖ ਸਕਦੇ ਹੋ ਵੀ ਬੈਕਟਰੋ ਕੰਪਨੀ ਦਾ ਪਲੱਸ ਗੋਲਡ ਆ ਜਾਂਦਾ।
20 ਗ੍ਰਾਮ ਦੀ ਹੈ ਇਹ ਇੱਕ।
ਇਹ 20 ਗ੍ਰਾਮ ਦੀ ਆ ਜਾਂਦੀ, ਮਤਲਬ 60 ਗ੍ਰਾਮ ਤੁਸੀਂ ਇੱਕ ਕਿੱਲੇ ਦੇ ਵਿੱਚ ਪਾ ਸਕਦੇ ਹੋ।
ਬੜੀਆਂ ਵੀ ਆਉਂਦੀਆਂ ਨੇ ਇਹ 'ਚ ਪੂੜੀਆਂ, ਪਰ ਉਹਦੇ ਹੈ ਨਹੀਂ ਤੀਆਂ, ਫਿਰ ਆਹ ਛੋਟੀ ਉਹੀ ਰੇਟ ਲਾਤੀ ਉਹਨੇ।
ਅੱਛਾ ਅੱਛਾ, ਵੀ ਨਹੀਂ ਛੋਟੀ ਪੈਕਿੰਗ ਮਿੱਤਰੋ ਮਹਿੰਗੀ ਪੈ ਜਾਂਦੀ ਆ, ਜਿਵੇਂ ਤੁਹਾਨੂੰ ਪਤਾ ਹੀ ਆ। ਇਹ ਵੀ ਆਪਣਾ ਸਾਰਾ ਕੰਮ ਸਵਾਜ ਹੀ ਹੈ ਇੱਕ ਤਰ੍ਹਾਂ ਦੀ, ਪਰ ਪਾਉਣੀ ਜ਼ਰੂਰੀ ਆ ਇਹ। ਇਹਦਾ ਕੰਮ ਬਹੁਤ ਤਕੜਾ ਕਰਦੀ ਹੈ। ਕੰਮ ਕੀ ਕਰਦੀ ਆ ਇਹ ਵੀ ਮਤਲਬ ਜਿਹੜੀ ਨੋਕ ਜੀ ਮਤਲਬ ਸਿਰੇ ਤੋਂ ਹੋਆ ਹੈ।
ਫਲੈਟ ਆ ਜਾਂਦੀ ਆ ਵੀ ਵਾਲੀ।
ਕਹਿੰਦੇ ਨਾਲ ਦੀ ਨਾਲ ਲਾਲੀ ਨੇ ਇੰਜਣ ਕਰਤਾ ਸ਼ੁਰੂ ਪੰਪ। ਇਹ ਜੱਟੋ ਆ ਜਾਂਦਾ ਗੋਲਡ ਦਾ ਸਟicker ਹੈ, ਤੇ ਇਹ ਸਟicker ਆ ਜਾਂਦਾ ਗੋਲਡ ਕੰਪਨੀ ਦਾ ਆ ਜਾਂਦਾ ਵੀ ਇਹ ਪਾਉਣਾ, ਕਿਉਂਕਿ ਹੁਣ ਬਾਰਿਸ਼ਾਂ ਦਾ ਮੌਸਮ, ਅੱਜ ਮੌਸਮ ਥੋੜਾ ਜਿਹਾ ਠੀਕ ਹੋਇਆ, ਨਹੀਂ 4 ਦਿਨ ਹੋ ਗਏ ਮਤਲਬ ਵੀ ਮੌਸਮ ਥੋੜਾ ਜਿਹਾ।
ਇਹੀ ਵੀ ਆਇਆ ਕਿ ਨਹੀਂ? 10 ਗ੍ਰਾਮ ਢੋਲੀ ਦਾ ਪੈਂਦਾ, 10 ml ਢੋਲੀ ਚ,
ਹਾਂ, ਇਹ ਇੱਕ ਮਤਲਬ ਢੋਲੇ 'ਚ 25 ਲੀਟਰ ਦੇ ਵਿੱਚ 10 ਕੁ ਗ੍ਰਾਮ ਤੁਸੀਂ ਪਾ ਸਕਦੇ ਹੋ, 10 ml ਪਾ ਸਕਦੇ ਹੋ ਤੁਸੀਂ।
10 ml।
ਤੇ ਇਹ ਆ ਜਾਂਦਾ ਆਪਣਾ ਗੋਲਡ ਸਟਾਰ। ਤੇ ਆਹ ਆਪਣੀ ਆ ਜਾਂਦੀ ਆ ਸੁੰਡੀ ਵਾਸਤੇ ਨੋਵਾ ਕਿੰਗ ਦੀ ਇਨਸੈਕਟੀਸਾਈਡ। ਤੇ ਇਹ ਆ ਜਾਂਦੀ ਆ 20 ਵਿੱਘੇ ਦੀ ਮਿੱਤਰੋ, 1 ਲੀਟਰ ਦੀ ਆ ਜਾਂਦੀ ਆ। ਤੇ ਤੁਸੀਂ ਦੇਖ ਲਓ ਵੀ 20 ਵਿੱਘੇ 'ਚ 4 ਕਿੱਲਿਆਂ 'ਚ ਪੈਂਦੀ ਆ 225 ਕੁ ਗ੍ਰਾਮ ਇੱਕ ਕਿੱਲੇ ਦੀ।
ਆ ਚੈਸ
ਤੇ ਚੈਸ ਆ ਗਈ ਧਮਾਲ ਕੰਪਨੀ ਦੀ। ਤੇ ਬਈ ਰਿਜ਼ਲਟ ਤਾਂ ਇਹਨਾਂ ਦੇ ਵਧੀਆ, ਕਿਉਂਕਿ ਆਪਾਂ ਨੂੰ ਕਈ ਸਾਲ ਹੋ ਗਿਆ ਵਰਤਦਿਆਂ ਨੂੰ।
ਇੰਡੋ ਗਲਫ ਦੀ ਹੈ ਵੀ, ਇੰਡੋ ਗਲਫ ਦੀ।
ਇੰਡੋ ਗਲਫ ਦੀ ਆ ਇਹ, ਤੇ ਆਹ ਲਿਖੀ ਹੋਇਆ ਇੰਡੋ ਗਲਫ ਮਤਲਬ ਕੰਪਨੀ ਇਹਦੀ ਚੈਸ ਦੀ। ਤੇ ਆਹ ਤੁਰਤ ਵਾਲਾ ਆ ਜਾਂਦਾ ਵੀ ਜੇ ਤੇਲਾ ਤੁਰਤ ਤੇ ਮਾਰਨਾ ਹੋਵੇ ਤਾਂ ਇਹ ਥਾਇਆ ਆ ਜਾਂਦਾ।
ਥਾਇਆ
ਤੇ ਇਹ ਵੀ ਹੈਗਾ ਤਾਂ ਇੰਡੋ ਗਲਫ ਦਾ ਹੀ ਆ ਵੀ ਇਹ ਤੁਰਤ ਵਾਲਾ ਵੀ, ਤੇ ਇਹ ਨਾ 25 ਕੁ ਦਿਨ ਦਾ ਰਿਜ਼ਲਟ ਰਹਿੰਦਾ। ਤੇ ਇਹ ਤੁਰਤ ਵਾਲਾ, ਤੇ ਆਹ ਆਪਣਾ ਉੱਲੀ ਵਾਸਤੇ ਆ ਜਾਂਦਾ ਨਾ, ਇਹ NPK ਆ ਗਿਆ, ਪੋਟਾਸ਼ ਆ ਗਿਆ, ਹੋਰ ਆ ਗਈ ਬੋਰਨ ਆ ਗਿਆ, ਤੇ ਆਹ ਆ ਗਿਆ ਤੁਹਾਡਾ ਉੱਲੀ ਵਾਸਤੇ, ਕਿਉਂਕਿ ਆ ਅੱਜ ਕੱਲ੍ਹ ਉੱਲੀ ਦੀ ਸਮੱਸਿਆ ਪੈ ਜਾਂਦੀ ਨੇ, ਜੜ੍ਹਾਂ ਥੋਥੀਆਂ ਹੋ ਜਾਂਦੀਆਂ ਨੇ, ਤਾਂ ਇਹ ਉਹਦੇ ਵਾਸਤੇ ਕੰਮ ਕਰਦਾ।
ਬੋਰਨ ਆ ਗਿਆ, ਜ਼ਿੰਕ ਆ ਗਿਆ, ਐਮੀ ਸਟਾਰ ਟੌਪ,
ਐਮੀ ਸਟਾਰ ਟੌਪ ਆਇਆ, ਤੇ ਇਹ ਆਪਣਾ ਐਵਨ ਸਟਾਰ ਟੌਪ ਆ ਗਿਆ, ਫੰਗੀਸਾਈਡ ਆ ਗਿਆ।
ਐਮੀ ਸਟਾਰ ਟੌਪ ਤੇ ਸਾਲਟ।
ਉੱਦਾਂ ਇਹਨੂੰ ਐਮੀ ਸਟਾਰ ਤੇ ਸਾਲਟ ਕਹਿ ਦਿੰਦੇ ਆ। ਤੇ ਬਈ ਆਹ ਆਪਾਂ ਕਰਨੇ ਸਪਰੇਆਂ,
ਇੱਕ ਬਾਈ ਨੇਮ ਐਮੀ ਸਟਾਰ ਆਪਾਂ ਨੇ, ਪਰ ਬਾਈ ਨੇਮ ਨਹੀਂ ਪਾਈ।
ਆਪਾਂ ਐਮੀ ਸਟਾਰ ਦੀ ਪਾਤੀ ਆ,
ਹਾਂ, ਅਜੋਕਸੀਟ੍ਰੋਬਿਨ ਤੇ ਡਿਫੈਨਾਕੋਲਾਜ਼ੋਲ, ਹਾਂ, ਇਹ ਦੋਏ ਸਾਲਟ ਨੇ, ਐਮੀ ਸਟਾਰ ਟੌਪ ਵਾਲੇ ਸਾਲਟ।
ਕੋਲਾਜ਼ੋਲ। ਹਾਂ। ਤੇ ਮਿੱਤਰੋ ਤੁਹਾਨੂੰ ਆਪਾਂ ਆਪਣੀ ਜੀਰੀ ਦਿਖਾ ਦਿੰਦੇ ਆ। ਤੇ ਇਹ ਹੈਗੀ ਆ ਊਸ਼ਾ, ਵਿੱਚ ਨਾ ਲਵੇ ਲਵੇ ਬੂਝੇ ਜੇ ਦੂਜੇ ਲੱਗੇ ਪਏ ਨੇ, ਤਾਂ ਇਹ ਨਸਾਰਾ ਨਹੀਂ, ਇਹ ਵੀ ਪੂਸ਼ਾ ਹੀ ਆ। ਤਾਂ ਨਸਾਰੇ ਪਰ ਜੀਰੀ ਆਈ ਖੜੀ ਆ ਸਾਰੀ। ਤੇ ਤੁਸੀਂ ਦੇਖ ਸਕਦੇ ਹੋ ਵੀ 26 ਦਾ ਮਿੱਤਰੋ 15 ਕੁ ਦਿਨਾਂ ਦੇ ਵਿੱਚ ਆ ਜਾਊਗੀ, ਕਿਉਂਕਿ ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਵੀ ਆਹ ਸਿਰੇ ਤੋਂ ਨਾ ਤਾਂ ਇਹਦੇ 'ਚ ਕੋਈ ਫੜਾ ਤੇ ਨਾ ਕੁਝ ਹੋਰ ਆ।
26 ਦਾ ਆਪਣੀ 15-20 ਦਿਨ ਤੀਜਾ ਹਿੱਸਾ ਪੱਕਿਆ।
26 ਦਾ ਮਤਲਬ ਝਾੜ ਐਤਕੀ ਤਕਰੀਬਨ 7.5 ਪਲੱਸ ਹੀ ਰਹਿਣਗੇ, ਕਿਉਂਕਿ ਨਾ ਤਾਂ ਫੜਾ ਇਹਦੇ ਵਿੱਚ। ਤੇ ਮੈਂ ਕਹਿੰਦਾ 15 ਕੁ ਦਿਨਾਂ ਤੱਕ ਆਪਾਂ ਆਲੂ ਵਾਲੇ ਵਾਹਣ ਨੇ ਇਹ, ਤੇ 15 ਕੁ ਦਿਨਾਂ ਦੇ ਵਿੱਚ 26 ਇਹ ਵੱਢੀ ਜਾਊਗੀ। ਤੇ ਉਧਰੋਂ ਲਾਲੀ ਲੱਗਿਆ ਹੋਇਆ ਆਪਣਾ ਸਪਰੇਅ ਕਰਨ। ਤੇ ਬਾਈ ਮਿੱਤਰੋ ਤੁਹਾਨੂੰ ਵੀਡੀਓ ਤੁਸੀਂ ਹੋਰ ਵੀ ਦੇਖਿਓ, ਤੁਹਾਨੂੰ ਸਰਪ੍ਰਾਈਜ਼ ਐਤਕੀ ਤਕੜਾ ਦੇਵਾਂਗੇ 5-7 ਦਿਨਾਂ ਦੇ ਵਿੱਚ ਵਿੱਚ। ਤੇ ਇੱਧਰਲੇ ਪਾਸੇ ਆ ਜਾਂਦੀ ਆ ਪੂਸ਼ਾ, ਤੇ ਪੂਸ਼ਾ 'ਚ ਮਿੱਤਰੋ ਬੋਨਾ ਰੋਗ ਬਹੁਤ ਆ, ਆਪਣੇ ਵੀ ਹੈਗਾ, ਉਹ ਖੁੰਝੇ ਦੇ ਪਰਲੇ ਪਾਸੇ ਹੈਗਾ, ਤੇ ਉਹ ਤੁਹਾਨੂੰ ਮੈਂ ਬਾਅਦ 'ਚ ਉਧਰਲੇ ਪਾਸੇ ਜਾ ਕੇ ਦਿਖਾਉਣਾ।
3 ਕਿੱਲਿਆਂ 'ਚ ਆਪਣਾ ਵਿੱਘਾ ਥਾਂ,
ਤੇ ਵਿੱਚ ਨਹੀਂ ਹੈਗੀ ਵੀ ਉਧਰ ਬੀਘਾ ਕੁ ਥਾਂ ਮਤਲਬ ਤਕਰੀਬਨ ਖਰਾਬ ਆ, ਕਿਉਂਕਿ ਸਾਰੇ ਪਾਸੇ ਪੀਲੀ ਪੂਸ਼ਾ ਦੇ ਵਿੱਚ ਤਾਂ ਨਹੀਂ ਹੈਗਾ, ਤੇ ਬੀਘਾ ਥਾਂ ਪਰਲੇ ਪਾਸੇ ਆ, ਤਾਂ ਇੱਧਰ 1.5 ਕੁ ਵਿੱਘਾ 2 ਵਿੱਘੇ ਇੱਧਰਲੇ ਪਾਸੇ ਆ ਜਾਂਦਾ, ਤੇ ਤਕਰੀਬਨ 2 ਕੁ ਵਿੱਘੇ ਸਾਰੀ ਦੇ ਵਿੱਚ ਇਹ ਖਰਾਬ ਆ।
3 ਕਿੱਲੇ ਨਹੀਂ, 3 ਕਿੱਲਿਆਂ 'ਚੋਂ 2 ਵਿੱਘੇ ਦਾ ਵੱਧ ਤੋਂ ਵੱਧ ਮੰਨ ਲਾ ਵਿੱਘਾ ਥਾਂ ਗਿਆ।
3 ਕਿੱਲਿਆਂ ਦੇ ਵਿੱਚ, ਹਾਂ ਤਿੰਨ, ਹਾਂ ਵੀ 3 ਕਿੱਲਿਆਂ ਦੇ ਵਿੱਚ 1.5 ਕੁ ਵਿੱਘਾ ਥਾਂ ਦਾ ਮਤਲਬ ਖਰਾਬ ਆ। ਕੋਈ ਗੱਲ ਨਹੀਂ, ਬਾਕੀ ਮਿੱਤਰੋ ਜਿਵੇਂ ਮਾਲਕ ਨੂੰ ਮਨਜ਼ੂਰ ਆ। ਤੇ ਬਾਕੀ ਚੱਲ ਰਿਹਾ ਉਧਰੋਂ ਕੰਮ ਘੋਲਾ ਘੋਲਾ। ਇਹ ਆ ਜਾਂਦੀ ਆ ਚੈਸ ਦਾ ਪਾਤੀ ਆਪਾਂ,
ਆ ਰਹਿ ਗਈ।
ਤੇ ਆਪਾਂ ਉਧਰਲੇ ਟੱਕ ਦੇ ਵਿੱਚ ਜਟੋ ਲਿਆਂਦੀ ਪਈ ਆ ਸਾਰੀ ਦਵਾਈ, ਕਿਉਂਕਿ ਸਪਰੇਅ ਕਰਨ ਦਾ ਸਮਾਂ ਨਹੀਂ ਲੱਗ ਰਿਹਾ ਸੀਗਾ। ਤੇ ਆਹ ਆ ਗਈ ਤੁਰਤ ਵਾਲੀ, ਇਹ ਤੁਰਤ ਵਾਲੀ ਪਾ ਰਹੇ ਆਪਾਂ 100 ਗ੍ਰਾਮ, 1 ਕਿੱਲੇ ਦੀ 100 ਗ੍ਰਾਮ ਹੋ ਗਈ, ਮਤਲਬ 2 ਕਿੱਲਿਆਂ ਦੀ ਇਹ 200 ਗ੍ਰਾਮ ਹੋ ਜਾਊਗੀ।
ਮੈਂ ਕਹਿਣਾ ਤੁਸੀਂ ਪਹਿਲਾਂ ਵੱਧ ਪਾ ਗਏ।
ਉਹਨੇ ਪਹਿਲਾਂ ਅੱਧੀ ਵਿੱਘੇ ਦੀ ਪਾਤੀ ਉੱਪਰਲੇ, ਜਿਹੜੀ ਉਹ ਪਰਲੀ ਖਤੜੀ ਜੀ ਦੀ। ਤੇ ਜਟੋ ਇਹ ਅੱਧੀ ਕੁ ਸ਼ੀਸ਼ੀ ਹੈਗੀ ਦੀ 25 ਵਿੱਘੇ ਦੀ, ਤੇ ਲਾਲੀ ਸਿੰਘ ਉਹਨਾਂ ਨੇ ਮੈਂ ਕਹਿੰਦਾ 20 ਵਿੱਘੇ ਦੇ ਵਿੱਚ ਨਿਮੇੜਤੀ।
ਕਿੱਲੇ ਦੀ ਤਾਂ ਹੋਣੀ
ਤੇ ਬਾਕੀ ਚੱਲ ਰਿਹਾ ਘੋਲਮ ਘੋਲ।
ਇਹੀ ਰਹਿ ਗਈ।
ਕਈ ਭਰਾਵਾਂ ਨੇ ਕਰਦੇ ਨੇ, ਜਿਵੇਂ ਕਈ ਕਮੈਂਟ ਕਰਦੇ ਆਉਂਦੇ ਨੇ ਵੀ ਬਾਈ ਜ਼ਹਿਰ ਪਾਈ ਜਾਂਦੇ ਹੋ, ਇਹ ਪਾਈ ਜਾਂਦੇ ਹੋ, ਬਾਈ ਬਚਦੀਆਂ ਵੀ ਨਹੀਂ ਹੈਗੀਆਂ ਜੀਰੀਆਂ ਇਹਨਾਂ ਬਗੈਰਾ, ਬਚਦੀ ਨਹੀਂ ਹੈਗੀ।
ਫਿਰ ਜ਼ਹਿਰ ਤੋਂ ਬਿਨਾਂ ਬਚਦੀ ਨਹੀਂ।
ਫਿਰ ਜੇ ਝਾੜ ਲੈਣਾ ਹੁਣ, ਕਿਉਂਕਿ ਝਾੜ ਵੀ ਜ਼ਰੂਰੀ ਆ, ਕਿਉਂਕਿ ਖਰਚੇ ਦੇ ਹਿਸਾਬ ਨਾਲ ਵੀ ਝਾੜ ਵੀ ਆਪਾਂ ਨੂੰ ਜ਼ਰੂਰੀ ਆ। ਇਹ ਜਟੋ ਆ ਗਈ ਐਮੀ ਸਟਾਰ, ਤੇ ਐਮੀ ਸਟਾਰ ਵੀ ਇੱਕ ਦੁੱਧ ਜਿਹਾ ਹੀ ਆ, ਤਾਂ 100 ਗ੍ਰਾਮ ਇਹ ਕਿੱਲੇ ਦੀ ਆਪਾਂ ਇਹ 100 ਗ੍ਰਾਮ ਹੀ ਪਾਉਂਦੇ ਆ। ਤੇ ਜਿਹੜੀ ਐਮੀ ਸਟਾਰ ਆ ਮਤਲਬ ਇਹ 200 ਗ੍ਰਾਮ ਇੱਕ ਕਿੱਲੇ ਦੀ ਆ ਜਾਂਦੀ ਆ।
ਤਿੰਨ ਪਾਤੇ ਆ।
2 ਕਿੱਲਿਆਂ ਦਾ ਬਣ ਗਿਆ ਮਾਲ। ਤੇ ਕਿਸਾਨ ਭਰਾਵੋ, ਇਹ ਆ ਜਾਂਦਾ ਆਪਣਾ ਕਾਪਰ, ਤੇ ਇਹ ਵੀ ਇੰਡੋ ਗਲਫ ਕੰਪਨੀ ਦਾ ਆ ਜਾਂਦਾ ਤੇ 50%। ਤੇ ਇਹ ਆਪਾਂ ਵੀਰੇ ਕਰਿਆ ਸੀਗਾ ਆਪਣੀ 26 ਜੀਰੀ ਤੇ, ਇਹ ਮੀਂਹ ਤੋਂ ਪਹਿਲਾਂ ਕਰਿਆ ਸੀਗਾ। ਤੇ ਜਿਹੜਾ ਆਪਣਾ ਚੈਸ ਪਾਉਣ ਤੋਂ ਪਹਿਲਾਂ, ਇੰਡੋ ਗਲਫ ਦੀ ਚੈਸ ਤੇ ਆਪਣਾ ਸੁੰਡੀ ਵਾਲੀ ਦਵਾਈ ਪਾਉਣ ਤੋਂ ਪਹਿਲਾਂ ਪਾਇਆ ਸੀਗਾ। ਇਹਦੀ ਸਪਰੇਅ ਇਕੱਲੇ ਦੀ ਹੁੰਦੀ ਹੁੰਦੀ ਹੈ, ਕਿਸੇ ਉਹਦੇ 'ਚ ਨਹੀਂ ਦਵਾਈ 'ਚ ਹੁੰਦੀ। ਜਿਵੇਂ ਆਪਾਂ ਚੈਸ 'ਚ ਪਾ ਲੈਂਦੇ ਹਾਂ, ਉਹ ਕਿਸੇ 'ਚ ਨਹੀਂ ਪਾਉਣੀ, ਕਿਉਂਕਿ ਇਹ ਪਾੜ ਦਿੰਦੀ ਹੈ ਤੇ ਨੁਕਸਾਨ ਕਰਦੀ ਆ। ਤੇ ਇਹਨੂੰ ਇਕੱਲਾ ਜੇ ਤੁਸੀਂ ਸਪਰੇਅ ਕਰਨੀ ਆ ਮਿੱਤਰੋ, ਇਹ ਇਕੱਲਾ ਪੈਕਟ ਤੁਸੀਂ ਪਾ ਸਕਦੇ ਹੋ। ਤੇ ਇਹ ਜੱਟੋ 500 ਗ੍ਰਾਮ ਤੁਸੀਂ 1 ਕਿੱਲੇ ਦਾ ਪਾ ਸਕਦੇ ਹੋ ਕਾਪਰ। ਤੇ ਇਹਦੀ ਸਪਰੇਅ ਕਰਨੀ ਆ ਤੁਸੀਂ ਸਾਰੀਆਂ ਸਪਰੇਹਾਂ ਤੋਂ ਪਹਿਲਾਂ ਸਪਰੇਅ ਕਰਨੀ ਹੈ ਇਹਦੀ ਜੇ ਤੁਸੀਂ ਕਰਨੀ ਆ। ਤੇ 26 ਜੀਰੀ ਤੇ ਜਿਵੇਂ ਆਪਣੀ ਹਲਦੀ ਰੋਗ ਜਾਂ ਪੈਣ ਲੱਗਿਆ ਸੀਗਾ, ਤਾਂ ਹਲਦੀ ਦੇ ਅਟੈਕ ਤੋਂ ਪਹਿਲਾਂ ਹੀ ਅਸੀਂ ਇਹਦਾ ਕਾਪਰ ਦੀ ਸਪਰੇਅ ਕਰਤੀ ਸੀਗੀ। ਇਹ ਮਿੱਤਰੋ ਸਿਰੇ ਇੰਡੋ ਗਲਫ ਕੰਪਨੀ ਦਾ ਸਿਰੇ ਦਾ ਮਤਲਬ ਕਾਪਰ ਆ, ਤੁਸੀਂ ਇਹ ਕਰ ਸਕਦੇ ਹੋ ਵੀ ਜੇ ਇਹਦੇ ਹਲਦੀ ਪੈਂਦੀ ਆ ਤਾਂ ਉਹ ਤੁਸੀਂ ਪਹਿਲਾਂ ਹੀ ਕਰ ਦਿਓ ਭਰਾਵੋ। ਤੇ ਆਹ ਆਪਾਂ ਮਤਲਬ 3 ਦਿਨ ਪਹਿਲਾਂ ਮੀਂਹ ਤੋਂ ਪਹਿਲਾਂ ਕਰਿਆ ਸੀਗਾ, ਅੱਜ ਤੋਂ ਮਤਲਬ 4 ਕੁ ਦਿਨ ਪਹਿਲਾਂ ਕਰਿਆ ਸੀਗਾ। ਤੇ ਬਾਕੀ ਹੁਣ ਕਰ ਰਹੇ ਆਪਾਂ ਸਪਰੇਹਾਂ। ਤੇ ਕਿਸਾਨ ਭਰਾ ਤੇ ਕਿਸਾਨ ਵੀਰੋ, ਜਿਹੜੇ ਆਪਣੇ ਇੱਧਰਲੇ ਪਾਸੇ ਆ ਜਾਂਦੇ ਨੇ ਸੁੰਡੀ ਤੇ ਤੇਲੇ ਵਾਸਤੇ, ਉਹ ਆਪਾਂ ਮਤਲਬ ਵੀ ਇੱਕ ਘੋਲ ਬਣਾ ਲੈਣਾ ਇੱਕ ਬਾਲਟੀ ਦਾ। ਤੇ ਇੱਧਰ ਜਿਹੜਾ ਉੱਲੀ ਤੋਂ ਆ ਜਾਂਦਾ ਤੇ NPK ਆ ਜਾਂਦਾ, ਇਹ ਆਪਾਂ ਇੱਕ ਘੋਲ ਬਣਾ ਲਿਓ ਤੁਸੀਂ। ਤੇ ਕਿਉਂਕਿ ਫਿਰ ਬਾਅਦ ਚੋਂ ਜੇ ਆਪਾਂ ਦਵਾਈਆਂ ਇਕੱਠੀਆਂ ਕਰਦੇ ਹਾਂ ਢੋਲੀ ਦੇ ਵਿੱਚ ਜਾ ਕੇ, ਤਾਂ ਤੁਸੀਂ ਇਕੱਠੀਆਂ ਪਾ ਸਕਦੇ ਹੋ, ਕਿਉਂਕਿ ਜੇ ਆਪਾਂ ਦਵਾਈ ਦੇ ਵਿੱਚ ਬਾਲਟੀਆਂ ਦੇ ਵਿੱਚ ਇਕੱਠਾ ਕਰਦੇ ਹਾਂ ਤਾਂ ਇਹ ਪਾਟ ਜਾਂਦੀਆਂ ਨੇ, ਦਵਾਈ ਪਾਟ ਜਾਂਦੀ ਆ।
ਕਈ ਵਾਰ ਇਹੋ ਜਿਹੀ ਦਵਾਈ ਹੁੰਦੀ ਆ, ਦਵਾਈ ਪਾੜ ਜਾਂਦੀ।
ਤੇ ਇਹ ਸਾਰੀਆਂ ਇੰਡੋ ਗਲਫ ਕੰਪਨੀ ਦਾ ਬਈ ਆਪਾਂ ਸਾਲਟ ਪਾ ਰਹੇ ਹਾਂ ਸਾਰੇ। ਤੇ ਤੁਸੀਂ ਦੇਖ ਸਕਦੇ ਹੋ ਜੇ ਕਿਸੇ ਭਰਾ ਨੇ ਪਾਉਣਾ ਤਾਂ ਮਿੱਤਰੋ ਇਹ 35 ਵਿੱਘੇ, ਇਹ 25 ਵਿੱਘੇ 'ਚ ਪੈ ਜਾਂਦੀ ਆ। ਤੇ 100 ਗ੍ਰਾਮ ਮਤਲਬ 1 ਕਿੱਲੇ ਦੀ, ਤਾਂ ਜਿਹੜੀ ਚੈਸ ਪਾਉਂਦੇ ਆ ਉਹ 200 ਗ੍ਰਾਮ ਆਪਾਂ 1 ਕਿੱਲੇ ਦੀ ਪਾ ਲੈਂਦੇ ਆ। ਤੇ ਜਿਹੜਾ NPK ਆ ਉਹ ਆਪਾਂ 330 ਗ੍ਰਾਮ 1 ਕਿੱਲੇ ਦਾ ਪਾ ਲੈਂਦੇ ਆ। ਤੇ ਜਿਹੜੀ ਆਹ ਆ ਇਹ 25 ਵਿੱਘੇ ਦੀ ਐਵਨ ਸਟਾਰ ਮਤਲਬ ਫੰਗੀਸਾਈਡ ਆ ਜਾਂਦੇ ਨੇ, ਇਹਨਾਂ ਦਾ ਘੋਲ ਇੱਕ ਬਣਾਉਣਾ। ਤਾਂ ਜਿਹੜਾ ਆਪਾਂ ਫੰਗੀਸਾਈਡ ਪਾਉਂਦੇ ਆ 1 ਕਿੱਲੇ ਦਾ, ਤੇ ਹੈਮੀਸਟਾਰ ਦਾ ਜਿਹੜਾ ਫੰਗੀਸਾਈਡ ਆਹ ਪਾਉਂਦੇ ਆ ਉੱਲੀ ਵਾਲਾ, ਇਹ ਆਪਾਂ 200 ਗ੍ਰਾਮ 1 ਕਿੱਲੇ ਦਾ ਪਾਉਂਦੇ ਆ। ਤਾਂ ਗੋਲਡ ਜਿਹੜਾ ਆਪਾਂ ਸਟੀਕਰ ਆ ਉਹ 10 ਮਤਲਬ ਵੀ 10 ml ਇੱਕ ਟੈਂਕੀ ਦਾ ਪਾ ਦਿੰਦੇ ਆ। ਤਾਂ ਮਿੱਤਰੋ ਇਹ ਸੀਗੀ ਅੱਜ ਦੀ ਜਾਣਕਾਰੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਤੇ ਜੇ ਤੁਹਾਡੀ ਆਪਦੀ ਰਾਏ ਆ ਬਈ ਉਹ ਵੀ ਦੱਸ ਦਿਓ, ਤੇ ਜੇ ਮਤਲਬ ਕੋਈ ਗੱਲਬਾਤ ਹੋਈ ਬਈ ਦੱਸ ਦਿਓ ਕਮੈਂਟਾਂ ਦੇ ਵਿੱਚ। ਤੇ ਜਿਹੜੇ ਫੰਗੀਸਾਈਡ ਨੇ ਆਪਣਾ ਉੱਲੀ ਤੋਂ ਹੋ ਗਿਆ ਤੇ ਉਧਰ NPK ਹੋ ਗਿਆ, ਇਹਦਾ ਘੋਲ ਆਪਾਂ ਅੱਡ ਬਾਲਟੀ ਦੇ ਵਿੱਚ ਬਣਾ ਲੈਣਾ, ਤੇ ਸਟੀਕਰ ਵੀ ਇਹਦੇ ਵਿੱਚ ਪਾ ਲਿਓ ਜੇ ਪਾਉਣਾ ਤੁਸੀਂ।
15।
ਤੇ ਜੇ ਆਪਾਂ ਟੈਂਕੀ ਦੇ ਵਿੱਚ ਪਾਉਣਾ ਤਾਂ ਤੁਸੀਂ ਇਕੱਠੀ ਪਾ ਸਕਦੇ ਹੋ।
ਲਾਲੀ ਦੇਖੀ ਦੇਖੀ ਵਿਚਾਰ 3 ਕਿੱਲਿਆਂ ਚ ਪੈਂਦਾ, 15 ਵਿੱਘੇ ਦਾ ਇਹ।
1 ਲੀਟਰ 3 ਕਿੱਲਿਆਂ 'ਚ ਪੈ ਜਾਂਦਾ ਨਾ NPK। ਤੇ ਮਿੱਤਰੋ 330 ਕੁ ਗ੍ਰਾਮ ਤੁਸੀਂ 1 ਕਿੱਲੇ ਦਾ ਪਾ ਸਕਦੇ ਹੋ ਜਿਹੜਾ NPK ਆ। ਤੇ ਉੱਲੀ ਵਾਲੇ ਦਾ NPK ਦਾ ਤੁਸੀਂ ਇਕੱਠਾ ਘੋਲ ਬਣਾ ਸਕਦੇ ਹੋ।
ਇਹ ਕਿਹੜੀ ਹੈ? ਇਹ ਉਹੀ ਆ ਉਹਦੇ ਵਿੱਚ।
ਤੇ ਤੁਸੀਂ ਊਸ਼ਾ ਦਾ ਕੱਦ ਚੈੱਕ ਕਰ ਸਕਦੇ ਹੋ ਵੀ ਲਾਲੀ ਦਾ ਤਕਰੀਬਨ ਲਾਲੀ 6 ਫੁੱਟ 1-2 ਇੰਚ ਦਾ ਹੋਊਗਾ। ਤੇ ਇਹਦੇ ਵੀ ਮੈਂ ਕਹਿੰਦਾ ਵੀ ਪੂਰਾ ਬੱਖੀ ਤੱਕ ਆਈ ਪਈ ਆ ਜੀਰੀ, ਤਕਰੀਬਨ 4.5 ਫੁੱਟ ਦੇ ਗੇੜ 'ਚ ਜੀਰੀ ਹੈਗੀ ਆ।
ਤੇ ਲੋ ਵੀ ਜੱਟੋ, ਇਹ ਹੈਗੀ ਆ 26 ਜੀਰੀ, ਇਹਦੇ ਉੱਪਰ ਆਪਾਂ ਕਾਪਰ ਕਰੀ ਸੀਗੀ ਤੇ ਤੁਸੀਂ ਕਾਪਰ ਦਾ ਰਿਜ਼ਲਟ ਦੇਖ ਸਕਦੇ ਹੋ ਵੀ ਕਾਪਰ ਜਿਵੇਂ ਜੇ ਜ਼ਿਆਦਾ ਪੈ ਜਾਵੇ ਮਿੱਤਰੋ, ਪੱਤੇ ਵੀ ਆਪਣੇ ਉੱਪਰੋਂ ਪੀਲੇ ਜੇ ਕਰ ਦਿੰਦੀ ਆ, ਸਾੜ ਦਿੰਦੀ ਆ। ਜਿਵੇਂ ਇਹਦੇ ਵਿੱਚ ਕਿਤੇ ਕਿਤੇ ਹਲਦੀ ਆ, ਤੁਹਾਨੂੰ ਦਿਖਾ ਦਿੰਦਾ ਵੀ ਉਹਨੇ ਉੱਥੇ ਹੀ ਰੋਕ ਦੇਣੀ ਆ ਕਾਪਰ ਨੇ। ਜਿਵੇਂ ਆਹ ਦੇਖੋ ਹਲਦੀ ਆ ਨਾ ਇਹਦੇ ਵਿੱਚ, ਜਿਹੜੀ ਆਪਾਂ ਕਰੀ ਸੀਗੀ, ਮਤਲਬ ਵੀ ਉਹਨੇ ਹਲਦੀ ਉੱਥੇ ਹੀ ਸਟਾਪ ਲਾ ਦੇਣਾ ਉਹਦੇ ਤੇ, ਤੇ ਅੱਗੇ ਨਹੀਂ ਹਲਦੀ ਵਧਣ ਦਿੰਦੀ। ਤੇ ਕਾਪਰ ਦਾ ਇਹ ਰਿਜ਼ਲਟ ਆ ਵੀ ਮਤਲਬ ਵਧੀਆ ਰਿਜ਼ਲਟ ਆ, ਜਿਹਨੇ ਕਰਨੀ ਆ ਵੀ ਹਲਦੀ ਤੋਂ ਤੁਸੀਂ 26 ਦੇ ਕਾਪਰ ਕਰ ਸਕਦੇ ਹੋ। ਵੀ ਕਾਪਰ ਆ 500 ਗ੍ਰਾਮ ਇੱਕ ਕਿੱਲੇ ਦੀ ਪੈ ਜਾਂਦੀ ਆ, ਤੇ ਆਪਾਂ ਇਹਦੇ ਵਿੱਚ ਕਾਪਰ ਕਰੀ ਸੀਗੀ। ਤੇ ਜੱਟੋ ਤੁਸੀਂ ਦੇਖ ਸਕਦੇ ਹੋ ਵੀ ਹਲਦੀ ਇੱਦਾਂ ਹਲਦੀ ਪੈਣ ਲੱਗ ਗਈ ਸੀਗੀ 26 ਨੂੰ, ਤੇ ਹੁਣ ਹਲਦੀ ਉੱਥੇ ਹੀ ਰੁਕ ਗਈ ਥਾਂ। ਤੇ ਇਹ ਵੀ ਤਕਰੀਬਨ 15-20 ਦਿਨ ਤੱਕ ਆਪਣੀ ਜੀਰੀ ਆ ਜੂਗੀ ਇਹ।